ਮੇਰਾ ਪਹਿਲਾ ਸਵਾਲ ਹੈ ਜੀ, ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਗੁਰੂ ਗੋਬਿੰਦ ਸਿੰਘ ਨਾਲ ਜੁੜੇ ਪੰਜ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਨਾਮ।
ਹਾਂਜੀ।
ਹਿਮਾਚਲ ਪ੍ਰਦੇਸ਼ ਵਿੱਚ ਸਥਿਤ ਗੁਰੂ ਗੋਬਿੰਦ ਸਿੰਘ ਨਾਲ ਜੁੜੇ ਪੰਜ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਨਾਮ। ਤੇ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਕੌਣ ਦੱਸੇਗਾ ਜੀ?
ਮੈਂ ਦੱਸਦੀ ਹਾਂ।
ਨੇਹਾ ਹੀ ਦੱਸਣਗੇ। ਪ੍ਰਜੋਤ ਸਿੰਘ, ਤੁਹਾਡੀ ਵੈਸੇ ਤਿਆਰੀ ਹੈਗੀ ਕੋਈ? ਚਲੋ ਮਿਲ ਕੇ ਦੱਸ ਦੋਗੇ।
ਮਿਲ ਕੇ ਦੱਸ ਦਾਂਗੇ।
ਚਲੋ ਠੀਕ ਹੈ ਜੀ। ਤੋ ਦੱਸੋ, ਨੇਹਾ ਹੀ ਦੱਸਣ ਪਹਿਲੇ।
ਪਹਿਲਾ ਤਾਂ ਹੈਗਾ ਜੀ ਗੁਰੂ ਕਾ ਲਾਹੌਰ।
ਗੁਰੂ ਕਾ ਲਾਹੌਰ, ਠੀਕ ਹੈ ਜੀ।
ਹਾਂਜੀ।
ਹਾਂਜੀ।
ਤੇ ਸੈਕਿੰਡ ਤੇ ਹੈਗਾ ਜੀ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮੰਡੀ। ਇਹ ਮੰਡੀ 'ਚ ਪੈ ਗਿਆ।
ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਮੰਡੀ, ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਗੁਰਦੁਆਰਾ ਸ੍ਰੀ ਪੌਂਟਾ ਸਾਹਿਬ।
ਗੁਰਦੁਆਰਾ ਸ੍ਰੀ ਪੌਂਟਾ ਸਾਹਿਬ, ਵਾਹ ਜੀ ਵਾਹ, ਠੀਕ ਹੈ ਜੀ।
ਤੇ ਨੈਕਸਟ ਹੈ ਜੀ ਗੁਰਦੁਆਰਾ ਸ਼੍ਰੀ ਰਿਵਾਲਸਰ ਸਾਹਿਬ।
ਰਿਵਾਲਸਰ ਸਾਹਿਬ, ਚਾਰ ਹੋ ਗਏ, ਹਾਂਜੀ।
ਤੇ ਲਾਸਟ ਬਚਿਆ ਇੱਕ।
ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ।
ਭੰਗਾਣੀ ਸਾਹਿਬ, ਵੈਰੀ ਗੁੱਡ। ਚਲੋ ਹੁਣ ਜਿਹੜੇ ਤੁਸੀਂ ਪੰਜ ਇਤਿਹਾਸਿਕ ਗੁਰਦੁਆਰਾ ਸਾਹਿਬ ਨਾਮ ਦੱਸੇ ਨੇ ਜੀ, ਇਹਨਾਂ ਵਿੱਚੋਂ ਮੈਂ ਤੁਹਾਨੂੰ ਸਵਾਲ ਜਵਾਬ ਪੁੱਛਦਾ, ਤੁਸੀਂ ਜਵਾਬ ਦਿਓ, ਠੀਕ ਹੈ ਜੀ?
ਜੀ। ਬਿਲਕੁਲ, ਪੁੱਛੋ ਜੀ।
ਪਹਿਲਾ ਸਵਾਲ, ਜਿਹੜਾ ਤੁਸੀਂ ਦੱਸਿਆ ਜੀ ਗੁਰਦੁਆਰਾ ਸ੍ਰੀ ਗੁਰੂ ਕਾ ਲਾਹੌਰ, ਇਹ ਗੁਰਦੁਆਰਾ ਸ੍ਰੀ ਗੁਰੂ ਕਾ ਲਾਹੌਰ ਕਿੱਥੇ ਸਥਿਤ ਹੈ ਤੇ ਇੱਥੇ ਦਾ ਇਤਿਹਾਸ ਕੀ ਹੈ, ਕੀ ਹੋਇਆ ਸੀ ਇੱਥੇ?
ਹਾਂਜੀ। ਇਹ ਹੈਗਾ ਜੀ ਅਨੰਦਪੁਰ ਸਾਹਿਬ ਤੋਂ ਤਕਰੀਬਨ 12-13 ਕਿਲੋਮੀਟਰ ਦੀ ਦੂਰੀ ਤੇ ਹੈਗਾ। ਮਤਲਬ ਕਿ ਜਗ੍ਹਾ ਦਾ ਨਾਮ ਹੀ ਗੁਰੂ ਕਾ ਲਾਹੌਰ ਹੈਗਾ।
ਓਕੇ, ਠੀਕ ਹੈ ਜੀ। ਅੱਛਾ, ਜਗ੍ਹਾ ਦਾ ਨਾਮ ਹੀ ਗੁਰੂ ਕਾ ਲਾਹੌਰ ਹੈ।
ਹਾਂਜੀ, ਇਹ
ਇਹ ਗੁਰੂ ਕਾ ਲਾਹੌਰ ਕਿਵੇਂ ਪਿਆ?
ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜੀ ਆਪੇ ਰੱਖਿਆ ਹੈਗਾ ਇਸ ਜਗ੍ਹਾ ਦਾ ਨਾਮ ਗੁਰੂ ਕਾ ਲਾਹੌਰ।
ਅੱਛਾ ਜੀ, ਇੱਥੇ ਹੋਇਆ ਕੀ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਤੇ ਜਿਹੜੇ ਇੱਥੇ ਆਏ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਇਸ ਥਾਂ ਤੇ ਹੋਇਆ ਕੀ ਸੀ ਗੁਰੂ ਕਾ ਲਾਹੌਰ ਦੇ ਵਿੱਚ ਜੀ?
ਬਿਲਕੁਲ ਦੇ ਸਕਦੇ ਨੇ ਜੀ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ।
ਵਿਆਹ ਹੋਇਆ।
ਅੱਛਾ, ਇਹ ਪਤਾ ਉਹਨਾਂ ਦਾ ਵਿਆਹ ਹੋਇਆ ਕਿਹਦੇ ਨਾਲ ਸੀਗਾ?
ਬਿਲਕੁਲ ਜੀ।
ਹਾਂ ਜੀ, ਦੱਸੋ ਜੀ।
ਮਾਤਾ ਜੀਤੋ ਜੀ ਨਾਲ।
ਮਾਤਾ ਜੀਤੋ ਜੀ, ਜਿਨ੍ਹਾਂ ਨੂੰ ਮਾਤਾ ਅਜੀਤ ਕੌਰ ਜੀ ਵੀ ਕਿਹਾ ਜਾਂਦਾ ਹੈ।
ਹਾਂਜੀ।
ਬਿਲਕੁਲ ਸਹੀ ਜਵਾਬ ਹੈ ਜੀ।
ਬਿਲਕੁਲ ਜੀ।
ਤੇ ਅਗਲਾ ਸਵਾਲ ਜੀ, ਜਿਹੜਾ ਤੁਸੀਂ ਦੱਸਿਆ ਸੀਗਾ ਗੁਰਦੁਆਰਾ ਭੰਗਾਣੀ ਸਾਹਿਬ, ਹਨਾ?
ਜੀ। ਹਾਂਜੀ ਹਾਂਜੀ।
ਗੁਰਦੁਆਰਾ ਭੰਗਾਣੀ ਸਾਹਿਬ ਦਾ ਕੀ ਇਤਿਹਾਸ ਹੈ, ਕੀ ਹੋਇਆ ਸੀ ਗੁਰਦੁਆਰਾ ਭੰਗਾਣੀ ਸਾਹਿਬ?
ਇੱਥੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਜੰਗ ਲੜੀ ਸੀ ਜੀ।
ਬਿਲਕੁਲ ਸਹੀ ਜਵਾਬ ਹੈ। ਜਿਹੜੇ ਵੀਰ ਭੈਣ ਦੇਖ ਰਹੇ ਹਨ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਪਹੁੰਚ ਸਕੇ।
ਅਗਲਾ ਸਵਾਲ ਜੀ, ਤੀਸਰਾ ਤੁਸੀਂ ਕਿਹਾ ਸੀ ਗੁਰਦੁਆਰਾ ਪੌਂਟਾ ਸਾਹਿਬ।
ਜੀ। ਹੂੰ।
ਜਿਹੜਾ ਗੁਰਦੁਆਰਾ ਪੌਂਟਾ ਸਾਹਿਬ ਹੈ, ਇਹ ਪੌਂਟਾ ਸਾਹਿਬ ਦਾ ਕੀ ਮਤਲਬ ਹੈ, ਇਹ ਪਤਾ ਕਿਸੇ ਨੂੰ ਵੀ? ਪੌਂਟਾ, ਪੌਂਟਾ ਸਾਹਿਬ ਜੀ, ਪੌਂਟਾ ਸਾਹਿਬ ਦਾ ਆਪਾਂ ਨੂੰ ਪਤਾ ਹੈ, ਸਤਿਕਾਰ ਵਜੋਂ ਆਪਾਂ ਕਹਿੰਦੇ ਹਾਂ।
ਪੌਂਟਾ ਸਾਹਿਬ ਦਾ। ਹਾਂਜੀ ਹਾਂਜੀ।
ਪੌਂਟਾ ਦਾ ਕੀ ਮਤਲਬ ਹੈ, ਇਹ ਪਤਾ ਹੈ?
ਪੌਂਟਾ ਦਾ ਮਤਲਬ ਹੈਗਾ ਜੀ ਪਾਉ ਟਿਕਾਣਾ, ਮਤਲਬ ਕਿ ਪੈਰ ਧਰਨਾ।
ਕਿਉਂਕਿ
ਅੱਛਾ,
ਪੌਂਟਾ ਸਾਹਿਬ ਦਾ ਪੁਰਾਣਾ ਨਾਮ, ਅਸਲੀ ਨਾਮ ਸੀ ਪੌਂਟਿਕਾ।
ਪੌਂਟਿਕਾ। ਅੱਛਾ ਜੀ, ਇਹਦਾ ਮਤਲਬ ਕੀ ਹੋਇਆ ਪੌਂਟਿਕਾ ਦਾ?
ਪੈਰ ਟਿਕਾਣਾ।
ਪੈਰ ਟਿਕਾਣਾ। ਤੇ ਪੈਰ ਟਿਕਾਏ ਕਿਹਨੇ ਸੀਗੇ?
ਗੁਰੂ ਗੋਬਿੰਦ ਸਿੰਘ ਜੀ ਨੇ।
ਗੁਰੂ ਗੋਬਿੰਦ ਸਿੰਘ ਜੀ ਨੇ ਪੈਰ ਟਿਕਾਏ ਸੀ, ਇਸ ਕਰਕੇ ਇਹਦਾ ਨਾਮ ਪੌਂਟਾ ਸਾਹਿਬ ਰੱਖਿਆ ਗਿਆ।
ਹਾਂਜੀ।
ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਇੱਥੇ ਜਦੋਂ ਆਏ ਸਨ ਤੇ ਕਿਹਦੇ ਕਹਿਣ ਤੇ ਆਏ ਸੀ? ਰਾਜਾ ਸੀ ਕੋਈ, ਹੈ ਨਾ? ਉਹ ਰਾਜੇ ਦਾ ਨਾਮ ਦੱਸਣਾ ਤੁਸੀਂ ਤੇ ਉਹ ਰਾਜਾ ਕਿੱਥੇ ਦਾ ਸੀਗਾ ਇਹ ਵੀ ਦੱਸਣਾ।
ਹਾਂਜੀ ਹਾਂਜੀ। ਉਹ ਰਾਜਾ।
ਜਿਹੜੇ ਇੱਕ ਮਿੰਟ ਤੁਹਾਨੂੰ ਰੋਕ ਰਿਹਾ, ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਗੁਰਦੁਆਰਾ ਸਾਹਿਬ, ਗੁਰਦੁਆਰਾ ਪੌਂਟਾ ਸਾਹਿਬ, ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ, ਕਿਸੇ ਰਾਜੇ ਦੇ ਕਹਿਣ ਤੇ ਆਏ ਸੀ।
ਕਹਿਣ ਤੇ ਆਏ ਸੀ।
ਉਹ ਜਿਹੜਾ ਰਾਜਾ ਸੀਗਾ, ਕਿਸੇ ਰਾਜੇ ਨੇ ਬੁਲਾਇਆ ਸੀਗਾ, ਉਹ ਰਾਜਾ ਕੌਣ ਸੀ?
ਮਤਲਬ ਕਿ ਰਾਜੇ ਨੇ ਬੇਨਤੀ ਕੀਤੀ ਸੀਗੀ।
ਹਾਂ, ਬੇਨਤੀ ਕੀਤੀ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਆਏ ਸੀ।
ਹਾਂਜੀ।
ਤੇ ਉਹ ਰਾਜਾ ਕੌਣ ਸੀਗਾ ਔਰ ਉਹਦਾ ਕੀ ਨਾਮ ਸੀਗਾ ਰਾਜੇ ਦਾ ਤੇ ਉਹ ਕਿੱਥੇ ਦਾ ਰਾਜਾ ਸੀ, ਇਹ ਦੱਸਣਾ ਭਾਈ ਕਮੈਂਟ ਕਰਕੇ ਜਿਨ੍ਹਾਂ ਨੂੰ ਪਤਾ ਹੈ ਜੀ। ਨੇਹਾ ਜੀ।
ਉਹ ਹੈਗਾ ਜੀ ਨਿਹਾਨ ਦਾ ਰਾਜਾ ਸੀਗਾ ਤੇ ਮੇਦਨੀ ਪ੍ਰਕਾਸ਼ ਉਹਨਾਂ ਦਾ ਨਾਮ ਸੀਗਾ।
ਹਾਂ, ਨਿਹਾਨ ਦਾ ਰਾਜਾ।
ਉਹਨਾਂ ਨੇ ਬੇਨਤੀ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਤੁਸੀਂ ਇੱਥੇ ਆ ਕੇ ਕੁਝ ਸਮਾਂ ਗੁਜ਼ਾਰੋ, ਮਤਲਬ ਕਿ ਰਹੋ, ਵੀ ਆਪਣੇ ਚਰਨ ਨੇ ਜਿਹੜੇ ਉਹ ਟਿਕਾਓ।
ਜੀ। ਹਾਂ, ਚਰਨ ਪਾਓ ਇੱਥੇ ਆ ਕੇ, ਬਿਲਕੁਲ ਬਿਲਕੁਲ।
ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜਗ੍ਹਾ ਦਾ ਨਾਮ ਪੌਂਟਾ ਸਾਹਿਬ ਰੱਖਿਆ ਸੀ।
ਪੌਂਟਾ ਸਾਹਿਬ ਰੱਖਿਆ ਸੀ। ਅੱਛਾ, ਇੱਥੇ ਨਾ ਇੱਕ ਨਦੀ ਵੀ ਵਗਦੀ ਹੈ, ਉਸ ਨਦੀ ਦਾ ਨਾਮ ਦੱਸੋ।
ਹਾਂਜੀ। ਹਾਂਜੀ।
ਜਿਨ੍ਹਾਂ ਨੂੰ ਪਤਾ ਹੈ ਉਹ ਵੀ ਦੱਸ ਸਕਦੇ ਕਮੈਂਟ ਰਾਹੀਂ। ਇੱਥੇ ਨਦੀ ਵਗਦੀ ਹੈ, ਕੋਈ ਨਦੀ ਦਾ ਕੀ ਨਾਮ ਹੈ ਜੀ?
ਉਸ ਨਦੀ ਦਾ ਨਾਮ ਹੈਗਾ ਜੀ ਜਮੁਨਾ ਨਦੀ।
ਹਾਂ
ਉਸੇ ਕੰਢੇ ਤੇ ਬਸਿਆ ਹੋਇਆ ਹੈਗਾ, ਮਤਲਬ ਕਿ ਜਮੁਨਾ ਨਦੀ ਦੇ ਕੰਢੇ ਤੇ ਇਹ ਸ਼ਹਿਰ ਬਸਿਆ ਹੋਇਆ ਹੈਗਾ।
ਜੀ, ਬਿਲਕੁਲ ਬਿਲਕੁਲ। ਚਲੋ, ਮੇਰਾ ਅਗਲਾ ਸਵਾਲ ਹੈ ਜੀ, ਇਸ ਸਥਾਨ ਤੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਇੱਕ ਸਾਹਿਬਜ਼ਾਦੇ ਦਾ ਜਨਮ ਵੀ ਹੋਇਆ ਸੀ, ਉਹਨਾਂ ਦਾ ਕੀ ਨਾਮ ਹੈ, ਕਿਹੜੇ ਸਾਹਿਬਜ਼ਾਦੇ ਸੀ, ਇਹ ਦੱਸਣਾ ਹੈ।
ਹਾਂਜੀ। ਬਿਲਕੁਲ ਜੀ।
ਲੇਕਿਨ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਤਾਂ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਨੂੰ ਪਤਾ ਹੈ ਤੇ ਜਿਨ੍ਹਾਂ ਦੇ ਦਰਸ਼ਨ ਕੀਤੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਏਗਾ, ਤੇ ਉਹ ਜ਼ਰੂਰ ਦੱਸਣਗੇ ਕਿਹੜੇ ਸਾਹਿਬਜ਼ਾਦੇ ਸੀ ਜਿਨ੍ਹਾਂ ਦਾ ਜਨਮ ਇਸ ਸਥਾਨ ਤੇ ਹੋਇਆ ਸੀ, ਗੁਰਦੁਆਰਾ ਪੌਂਟਾ ਸਾਹਿਬ।
ਹਾਂਜੀ।
ਤੇ ਇਹ ਦੱਸੋ, ਕੌਣ ਦੱਸੇਗਾ ਜੀ?
ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਭ ਤੋਂ ਵੱਡੇ ਸਨ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਿਲਕੁਲ ਜੀ, ਉਹਨਾਂ ਦਾ ਜਨਮ ਹੋਇਆ ਸੀਗਾ ਗੁਰਦੁਆਰਾ ਪੌਂਟਾ ਸਾਹਿਬ।
ਅਜੀਤ ਸਿੰਘ। ਹਾਂਜੀ।
ਇੱਥੇ ਇੱਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਦੋ ਤਿੰਨ ਗੁਰਦੁਆਰਾ ਸਾਹਿਬ ਹੋਰ ਵੀ ਹੈਗੇ ਨੇ, ਬਣੇ ਹੋਏ ਨੇ ਸਥਾਨ, ਉਹਨਾਂ ਦੇ ਨਾਮ ਪਤਾ ਕਿਸੇ ਨੂੰ ਕਿਹੜੇ ਕਿਹੜੇ ਹੈਗੇ ਨੇ ਉਹ ਜੀ?
ਇੱਕ ਤਾਂ ਹੈਗਾ ਜੀ ਕਵੀ ਦਰਬਾਰ।
ਕਵੀ ਦਰਬਾਰ, ਕਿਉਂਕਿ ਗੁਰੂ ਸਾਹਿਬ ਇੱਥੇ ਕਵੀ ਦਰਬਾਰ ਕਰਾਇਆ ਕਰਦੇ ਸਨ ਜੀ, ਬਿਲਕੁਲ ਜੀ।
ਹਾਂਜੀ। ਇੱਕ ਸ਼ਾਇਦ ਹੈ ਜੀ ਦਸਤਾਰ ਨਾਲ ਰਿਲੇਟਡ ਹੈਗਾ ਕੁਛ।
ਦਸਤਾਰ ਸਾਹਿਬ, ਗੁਰਦੁਆਰਾ ਦਸਤਾਰ ਸਾਹਿਬ, ਬਿਲਕੁਲ ਸਹੀ ਜਵਾਬ ਹੈ, ਗੁਰਦੁਆਰਾ ਦਸਤਾਰ ਸਾਹਿਬ।
ਹਾਂਜੀ, ਦਸਤਾਰ ਸਾਹਿਬ। ਹਾਂਜੀ।
ਹੁਣ ਲਓ ਜੀ, ਮੇਰਾ ਹੁਣ ਅਗਲਾ ਸਵਾਲ ਆਪ ਜੀ ਨੂੰ। ਆਪ ਜੀ ਨੇ ਕਿਹਾ ਜੀ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੰਡੀ, ਇਹ ਜਿਹੜਾ ਮੰਡੀ ਹੈ, ਇਹ ਮੰਡੀ ਕੀ ਹੈ, ਥੋੜਾ ਇਹਦੇ ਬਾਰੇ ਜ਼ਰੂਰ ਦੱਸੋ।
ਜੀ। ਇਹ ਮੰਡੀ ਇੱਕ ਜ਼ਿਲ੍ਹਾ ਜੀ, ਬਹੁਤ ਵੱਡਾ ਜ਼ਿਲ੍ਹਾ ਹੈਗਾ।
ਅੱਛਾ,
ਮਤਲਬ ਕਿ ਜਿਵੇਂ ਆਪਾਂ ਦੱਸਿਆ ਸੀ ਗੁਰਦੁਆਰਾ ਸ਼੍ਰੀ ਰਿਵਾਲਸਰ ਸਾਹਿਬ, ਇਹ ਵੀ ਮੰਡੀ ਦੇ ਵਿੱਚ ਹੀ ਆ ਗਿਆ।
ਹਾਂਜੀ, ਅੱਛਾ, ਮੰਡੀ ਦੇ ਵਿੱਚ ਹੀ ਗੁਰਦੁਆਰਾ ਰਿਵਾਲਸਰ ਸਾਹਿਬ ਪੈਂਦਾ ਹੈ,
ਹਾਂਜੀ। ਇਹ ਵੀ ਸਾਰਾ ਮੰਡੀ 'ਚ ਹੀ ਆ ਗਿਆ, ਮਤਲਬ ਕਿ ਮੰਡੀ ਇੱਕ ਜ਼ਿਲ੍ਹਾ ਬਣਿਆ ਹੋਇਆ ਹੈਗਾ ਜਿਹਦੇ ਵਿੱਚ ਕਿ ਬਹੁਤ ਸਾਰੀਆਂ ਹਰ ਸ਼ਹਿਰ ਨੇਗੇ ਜਿਹੜੇ ਉਹ ਆਉਂਦੇ ਨੇਗੇ।
ਮਤਲਬ ਮੰਡੀ ਜ਼ਿਲ੍ਹਾ ਹੈ। ਠੀਕ ਹੈ, ਮੰਡੀ ਜ਼ਿਲ੍ਹਾ ਹੈ, ਇਹ ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ ਹੈ।
ਹਾਂਜੀ, ਮੰਡੀ ਇੱਕ ਮੇਨ ਜ਼ਿਲ੍ਹਾ ਹੈਗਾ। ਹਾਂਜੀ, ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ ਇੱਕ।
ਓਕੇ, ਮੰਡੀ ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ, ਇਹ ਗੱਲ ਆਪ ਜੀ ਸਮਝ ਗਏ। ਹੁਣ ਮੈਨੂੰ ਤੁਸੀਂ ਇਹ ਦੱਸੋ ਕਿ ਮੰਡੀ ਦਾ ਇੱਕ ਹੋਰ ਨਾਮ ਵੀ ਹੈ, ਕੋਈ ਇਤਿਹਾਸਕ ਨਾਮ, ਉਹ ਨਾਮ ਕੀ ਹੈ, ਉਹ ਵੀ ਤੁਸੀਂ ਦੱਸਣਾ।
ਜੀ।
ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ। ਮੰਡੀ ਨੂੰ ਕਿਸੇ ਹੋਰ ਨਾਮ ਨਾਲ ਵੀ ਜਾਣਿਆ ਜਾਂਦਾ, ਉਹ ਕੀ ਨਾਮ ਹੈ ਜੀ?
I think ਛੋਟੀ ਕਾਸ਼ੀ ਕਿਹਾ ਜਾਂਦਾ ਹੈਗਾ।
ਛੋਟੀ ਕਾਸੀ ਕਿਹਾ ਜਾਂਦਾ ਹੈ ਮੰਡੀ ਨੂੰ, ਬਿਲਕੁਲ ਸਹੀ ਜਵਾਬ ਹੈ ਜੀ, ਛੋਟੀ ਕਾਸੀ ਕਿਹਾ ਜਾਂਦਾ ਹੈ। ਤੇ ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਆਏ ਸਨ, ਇਹਦਾ ਥੋੜਾ ਜਿਹਾ ਇਤਿਹਾਸ ਜੇ ਜਾਣਕਾਰੀ ਹੈ ਜ਼ਰੂਰ ਦੱਸੋ ਜੀ।
ਹਾਂਜੀ, ਬਿਲਕੁਲ ਜੀ। ਮਤਲਬ ਕਿ ਇੱਥੇ ਜਿੰਨਾ ਕੁ ਇਤਿਹਾਸ ਮੈਂ ਪੜ੍ਹਿਆ ਗਾ ਉਸ ਅਕੋਰਡਿੰਗ ਦੱਸ ਰਹੀ ਹਾਂ, ਬਾਕੀ ਮੈਨੂੰ ਜ਼ਿਆਦਾ ਨਹੀਂ ਪਤਾ।
ਜੀ ਜੀ
ਮਤਲਬ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਤੇ ਉਹਨਾਂ ਨੇ ਥੋੜ੍ਹਾ ਸਮਾਂ ਸੀ ਜਿਹੜਾ ਇੱਥੇ ਗੁਜ਼ਾਰਿਆ ਸੀਗਾ।
ਜੀ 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 ਜੀ
ਤੇ ਇੱਥੇ ਜਿਹੜੀ ਇੱਕ ਨਦੀ ਹੈਗੀ ਨੀਚੇ, ਉੱਥੇ ਬਿਆਸ ਨਦੀ ਹੈਗੀ, ਉੱਥੇ ਉਹਨਾਂ ਨੇ ਆਪਣਾ ਤੰਬੂ ਸੀਗਾ ਜਿਹੜਾ ਟੈਂਟ ਸੀਗਾ, ਉਹ ਲਗਾਇਆ ਸੀਗਾ।
ਹਾਂਜੀ, ਉਹ ਲਾਇਆ ਸੀਗਾ ਜੀ, ਬਿਲਕੁਲ ਜੀ, ਠੀਕ ਹੈ ਜੀ। ਅਗਲਾ ਸਵਾਲ ਆਪ ਜੀ ਨੂੰ, ਆਪ ਜੀ ਨੇ ਜ਼ਿਕਰ ਕੀਤਾ ਰਿਵਾਲਸਰ ਦਾ।
ਹਾਂਜੀ।
ਇਹ ਰਿਵਾਲਸਰ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਕੁਝ ਧਰਮਾਂ ਦਾ ਇਹ ਸਾਂਝਾ ਸਥਾਨ ਹੈ।
ਹਾਂਜੀ।
ਕਿਹੜੇ ਕਿਹੜੇ ਧਰਮਾਂ ਦਾ ਸਾਂਝਾ ਸਥਾਨ ਹੈ, ਇਹ ਆਪ ਜੀ ਨੂੰ ਦੱਸਣਾ ਰਿਵਾਲਸਰ।
ਤੇ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਕਿ ਰਿਵਾਲਸਰ ਜਿਹੜਾ ਹੈ, ਉਹ ਕਿਹੜੇ-ਕਿਹੜੇ ਧਰਮਾਂ ਦਾ ਸਾਂਝਾ ਸਥਾਨ ਹੈ ਜੀ?
ਰਿਵਾਲਸਰ ਜੀ ਤਿੰਨ ਧਰਮਾਂ ਦਾ ਸਾਂਝਾ ਸਥਾਨ ਆ, ਜਿਹੜੇ ਕਿ ਪ੍ਰਭਜੋਤ ਜੀ ਦੱਸਣਗੇ।
ਪ੍ਰਭਜੋਤ ਜੀ ਦੱਸਣ, ਪ੍ਰਭਜੋਤ ਜੀ।
ਹਿੰਦੂ ਧਰਮ, ਬੁੱਧ ਧਰਮ, ਸਿੱਖ ਧਰਮ।
ਹਿੰਦੂ ਧਰਮ, ਬੁੱਧ ਧਰਮ ਅਤੇ ਸਿੱਖ ਧਰਮ ਦਾ ਸਾਂਝਾ ਸਥਾਨ ਹੈ ਰਿਵਾਲਸਰ। ਠੀਕ ਹੈ ਜੀ। ਤੇ ਉੱਥੇ ਗੁਰਦੁਆਰਾ ਹੈ, ਗੁਰਦੁਆਰਾ ਸ੍ਰੀ ਰਿਵਾਲਸਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਸਨ। ਤੋ ਪੰਜੋ ਗੁਰਦੁਆਰਾ ਸਾਹਿਬ ਹੋ ਗਏ, ਕੁਛ ਰਹਿ ਤਾਂ ਨਹੀਂ ਗਿਆ ਜੀ?
ਨਾ ਜੀ, ਅਗਰ ਤੁਸੀਂ ਕੁਝ ਹੋਰ ਪੁੱਛਣਾ ਤਾਂ ਪੁੱਛ ਸਕਦੇ ਹੋਗੇ।
ਅੱਛਾ ਜੀ। ਸੋ ਅਸੀਂ ਜਿੰਨੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਭਾਈ, ਇਹ ਸਾਡੀ ਸਟੱਡੀ ਦੇ ਮੁਤਾਬਿਕ ਹੁੰਦਾ ਹੈ ਤੇ ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਬਿਲਕੁਲ।
ਜੇ ਕੋਈ ਕਮੀ ਪੇਸ਼ੀ ਲੱਗਦੀ, ਸਾਨੂੰ ਦੱਸਿਓ, ਸੁਧਾਰ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।